ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਪੰਜਾਬੀ ਫੂਡ ਚੈਨਲ ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਬਹੁਤ ਹੀ ਟੇਸਟੀ ਕ੍ਰਿਸਪੀ ਸਾਬੂਦਾਨੇ ਦੇ ਕਲਰਫੁਲ ਵਾਲੇ ਪਾਪੜ, ਜੋ ਕਿ ਬਹੁਤ ਹੀ ਜ਼ਿਆਦਾ ਕ੍ਰਿਸਪੀ ਬਣਨਗੇ ਤੇ ਸਿਰਫ ਆਪਾਂ ਸਾਬੂਦਾਨੇ ਦੇ ਨਾਲ ਬਹੁਤ ਹੀ ਕ੍ਰਿਸਪੀ tips and tricks ਦੇ ਨਾਲ ਇਹ ਪਾਪੜ ਬਣਾ ਕੇ ਤਿਆਰ ਕਰਾਂਗੇ। ਬਹੁਤ ਹੀ ਪਰਫੈਕਟ ਬਣਨਗੇ, ਬਿਨਾਂ ਕੋਈ ਪਾਪੜ ਖਾਰ, ਬਿਨਾਂ ਕੋਈ ਬੇਕਿੰਗ ਸੋਡਾ, ਬੇਕਿੰਗ ਪਾਊਡਰ, ਕਿਸੇ ਵੀ ਚੀਜ਼ ਦੀ ਲੋੜ ਨਹੀਂ ਆਪਾਂ ਨੂੰ। ਬਹੁਤ ਹੀ ਵਧੀਆ ਆਪਣੇ ਇਹ ਬਣ ਕੇ ਤਿਆਰ ਹੋਣਗੇ। ਤੁਸੀਂ ਦੇਖ ਸਕਦੇ ਹੋ ਕਿੰਨੇ ਕ੍ਰਿਸਪੀ ਆ। ਚਲੋ ਕਰਦੇ ਹਾਂ ਫਿਰ ਇਹ ਮਜ਼ੇਦਾਰ ਜਿਹੀ ਰੈਸਪੀ ਨੂੰ ਸ਼ੁਰੂ। ਇਹਦੇ ਲਈ ਮੈਂ ਇੱਥੇ ਸਾਬੂਦਾਨਾ ਲਿਆ ਆ, ਜੋ ਕਿ ਬਾਜ਼ਾਰ ਦੇ ਵਿੱਚ ਬਹੁਤ ਸੌਖੇ ਤਰੀਕੇ ਨਾਲ ਮਿਲ ਜਾਂਦਾ ਆ। ਮੋਟਾ ਬਰੀਕ ਕੋਈ ਵੀ ਲੈ ਸਕਦੇ ਆ ਤੁਸੀਂ ਸਾਬੂਦਾਨਾ। ਤੇ ਇਹ ਮੈਂ ਇੱਕ ਸੌ ਪੰਜਾਹ ਗ੍ਰਾਮ ਸਾਬੂਦਾਨਾ ਲਿਆ ਆ। ਇਹਦੇ ਵਿੱਚ ਮੈਂ ਦੋ ਗਲਾਸ ਪਾਣੀ ਦੇ ਪਾਤੇ ਆ ਤੇ ਗਰਮ ਪਾਣੀ ਮੈਂ ਲਿਆ ਆ, ਤੁਸੀਂ ਨਾਰਮਲ ਪਾਣੀ ਵੀ ਪਾ ਸਕਦੇ ਆ। ਮੈਂ ਗਰਮ ਪਾਣੀ ਇਸ ਲਈ ਪਾਇਆ ਤਾਂ ਜੋ ਛੇਤੀ ਹੋ ਜਾਏ। ਇਹ ਦੋ ਘੰਟੇ ਇਹਨੂੰ ਆਪਾਂ ਇੱਦਾਂ ਛੱਡ ਦਾਂਗੇ। ਤੁਸੀਂ ਇਹਨੂੰ ਓਵਰਨਾਈਟ ਵੀ ਛੱਡ ਸਕਦੇ ਆ। ਤੇ ਦੋ ਘੰਟੇ ਬਾਅਦ 'ਚੋਂ ਇਹਨੇ ਜਿਹੜਾ ਹੈ ਉਹ ਪਾਣੀ ਪੀ ਲਿਆ ਆ, ਜਿੰਨਾ ਕੁ ਪੀਣਾ ਆ। ਤੇ ਹੁਣ ਆਪਾਂ ਜਿਹੜਾ ਇਹਨੂੰ ਪੰਜ ਪਾਰਟਾਂ ਦੇ ਵਿੱਚ ਡਿਵਾਈਡ ਕਰ ਲਾਂਗੇ, ਕਿਉਂਕਿ ਮੈਂ ਇਹਦੇ ਵਿੱਚ ਕਲਰ ਪਾਉਂਗੀ। ਜੇ ਤੁਸੀਂ ਕਲਰ ਨਹੀਂ ਪਾ ਰਹੇ ਤਾਂ ਤੁਸੀਂ ਇਹਨੂੰ ਜਿਹੜਾ ਹੈ ਉਹ ਵਾਈਟ ਵੀ ਬਣਾ ਸਕਦੇ ਆ। ਇਹਦੇ ਮੈਂ ਪੰਜ ਪਾਰਟਾਂ ਦੇ ਵਿੱਚ ਇਹਨੂੰ ਡਿਵਾਈਡ ਕਰ ਲਿਆ ਆ। ਇੱਕ ਮੈਂ ਵਾਈਟ ਰੱਖਿਆ ਆ ਤੇ ਇੱਕ ਦੇ ਵਿੱਚ ਮੈਂ ਪਾਇਆ ਆ ਲਾਲ ਰੰਗ ਤੇ ਹਰਾ ਰੰਗ ਤੇ ਸੰਤਰੀ ਰੰਗ ਤੇ ਪੀਲਾ ਰੰਗ। ਚਾਰ ਰੰਗ ਪਾਏ ਆ ਤੇ ਇਹਨਾਂ ਨੂੰ ਮਿਲਾ ਲਿਆ ਚੰਗੀ ਤਰੀਕੇ ਨਾਲ। ਥੋੜ੍ਹਾ ਥੋੜ੍ਹਾ ਰੰਗ ਪਾਇਆ। ਜੇ ਤੁਸੀਂ ਚਾਹੋ ਤਾਂ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਲੂਣ ਵੀ ਪਾ ਸਕਦੇ ਆ, ਪਰ ਮੈਂ ਇੱਥੇ ਨਹੀਂ ਪਾ ਰਹੀ ਤਾਂ ਜੋ ਆਪਾਂ ਜਿਹੜਾ ਹੈ ਫਰਾਈ ਕਰਕੇ ਫਿਰ ਇਹਦੇ ਉੱਤੇ ਲੂਣ ਪਾ ਲਈਏ। ਜੇ ਤੁਸੀਂ ਇਹਦੇ ਵਿੱਚ ਪਾਉਣਾ ਚਾਹੁੰਦੇ ਆ ਤਾਂ ਇਹਦੇ ਵਿੱਚ ਇਸ ਟਾਈਮ 'ਤੇ ਥੋੜ੍ਹਾ ਥੋੜ੍ਹਾ ਲੂਣ ਪਾ ਸਕਦੇ ਆ। ਜੇ ਤੁਸੀਂ ਰੰਗ ਨਹੀਂ ਪਾਉਣਾ ਚਾਹੁੰਦੇ ਤਾਂ ਤੁਸੀਂ ਇਹਨੂੰ ਸਕਿਪ ਵੀ ਕਰ ਸਕਦੇ ਆ, ਪਲੇਨ ਵਾਈਟ ਵੀ ਬਣਾ ਸਕਦੇ ਆ। ਬਾਜ਼ਾਰ ਦੇ ਵਿੱਚ ਰੰਗ ਬਿਰੰਗੇ ਵਾਲੇ ਵੀ ਹੁੰਦੇ ਆ, ਇਸ ਲਈ ਮੈਂ ਰੰਗ ਬਿਰੰਗੇ ਬਣਾ ਰਹੀ ਹਾਂ। ਤੇ ਇੱਥੇ ਮੈਂ ਜਿਹੜਾ ਹੈ ਉਹ ਕੜਾਹੀ ਦੇ ਵਿੱਚ ਪਾਣੀ ਪਾ ਕੇ ਤੇ ਸਟੈਂਡ ਰੱਖ ਕੇ ਗਰਮ ਕਰ ਲੈਣ ਦੇ ਲਈ ਰੱਖਤਾ ਆ। ਤੁਸੀਂ ਸਟੈਂਡ ਨਾ ਹੋਏ ਤਾਂ ਕੌਲੀ ਜਾਂ ਪਲੇਟ ਵੀ ਰੱਖ ਸਕਦੇ ਆ। ਇੱਥੇ ਮੈਂ ਛੋਟੀਆਂ ਛੋਟੀਆਂ ਪਲੇਟਾਂ ਲਈਆਂ, ਇਹਨਾਂ ਨੂੰ ਮੈਂ ਤੇਲ ਨਾਲ ਗਰੀਸ ਕਰ ਲਿਆ ਆ। ਤੁਸੀਂ ਕੋਈ ਵੀ ਢੱਕਣ ਵੀ ਲੈ ਸਕਦੇ ਆ। ਤੇ ਹੁਣ ਆਪਾਂ ਥੋੜ੍ਹਾ ਥੋੜ੍ਹਾ ਇਹਦੇ ਵਿੱਚ ਪਾ ਕੇ ਤੇ ਸੈੱਟ ਕਰ ਲੈਣਾ ਆ। ਬਹੁਤ ਹੀ ਪਤਲੀ ਜਿਹੀ ਆਪਾਂ ਲੇਅਰ ਰੱਖਣੀ ਹੈ, ਜਿੰਨੀ ਜੇ ਜ਼ਿਆਦਾ ਮੋਟੀ ਹੋਊਗੀ ਤਾਂ ਵਧੀਆ ਨਹੀਂ ਬਣੂਗੇ ਆਪਣੇ ਇਹ ਪਾਪੜ। ਪਤਲੀ ਪਤਲੀ ਲੇਅਰ ਰੱਖਣੀ ਹੈ ਤੇ ਗਿੱਲੇ ਹੱਥ ਜਿਹੜੇ ਆ, ਗਿੱਲੇ ਹੱਥ ਦੇ ਨਾਲ ਇਹਨੂੰ ਆਪਾਂ ਉੱਪਰੋਂ ਦੱਬ ਦੇਣਾ ਆ। ਤੇ ਹੁਣ ਆਪਾਂ ਇੱਕ ਇੱਕ ਮਿੰਟ ਲਈ ਇਹਨੂੰ ਤੇਜ਼ ਗੈਸ 'ਤੇ ਸਟੀਮ ਕਰਾਂਗੇ। ਇੱਕ ਮਿੰਟ ਹੀ ਲੱਗਦਾ ਇਹਨੂੰ। ਤੇ ਦੇਖੋ ਇਹ ਹੋ ਗਿਆ ਸਟੀਮ, ਆਪਾਂ ਦੂਜਾ ਰੱਖ ਦਾਂਗੇ ਤੇ ਬਟਰ ਪੇਪਰ ਦੇ ਉੱਤੇ ਜਾਂ ਫਿਰ ਕੋਈ ਕੱਪੜੇ ਦੇ ਉੱਤੇ ਇਹਨੂੰ ਕੱਢ ਲੈਣਾ ਆ। ਇਹ ਕੱਢਦੇ ਵਕਤ ਹਮੇਸ਼ਾ ਟੁੱਟਦੇ ਹੁੰਦੇ ਆ ਹਲਕੇ ਹਲਕੇ, ਬਟ ਇਹ ਬਾਅਦ 'ਚੋਂ ਸੈੱਟ ਹੋ ਜਾਂਦੇ ਆ।
ਤੇ ਦੇਖ ਸਕਦੇ ਹੋ ਮੈਂ ਸਾਰੇ ਇੱਦਾਂ ਕੱਢ ਲੈ ਰਹੀ ਹਾਂ ਤੇ ਇਹਨੂੰ ਸੈੱਟ ਕਰ ਰਹੀ ਹਾਂ। ਤੁਸੀਂ ਬਸ ਇਹ ਧਿਆਨ ਰੱਖਣਾ ਇਹਦੀ ਲੇਅਰ ਜਿਹੜੀ ਉਹ ਪਤਲੀ ਹੀ ਹੋਵੇ, ਬਹੁਤ ਹੀ ਪਤਲੀ ਵੀ ਨਾ ਹੋਵੇ ਕਿ ਚੱਕੇ ਨਾ ਜਾਏ। ਇੱਦਾਂ ਆਪਾਂ ਜਿਹੜੇ ਸਾਰੇ ਬਣਾ ਲਾਂਗੇ, ਇੱਕ ਇੱਕ ਮਿੰਟ ਦੀ ਸਟੀਮ ਦਵਾ ਦਵਾ ਕੇ ਆਪਾਂ ਇਹਨੂੰ ਬਣਾਈ ਜਾਣਾ ਆ। ਤੇ ਦੇਖੋ ਕਿੰਨੇ ਸਾਰੇ ਬਣਾ ਲਏ ਆ ਮੈਂ, ਕਈਆਂ ਦੇ ਵਿੱਚ ਡਿਜ਼ਾਈਨ ਵੀ ਬਣਾਏ ਆ, ਦੋ ਰੰਗ ਦੇ ਬਣਾਏ ਆ ਕਈ ਮੈਂ। ਤੇ ਬਾਰਾਂ ਪਾਪੜ ਆਪਣੇ ਬਣ ਗਏ ਸੀਗੇ ਤੇ ਦੋ ਦਿਨ ਦੀ ਧੁੱਪ ਦੇ ਵਿੱਚ ਸੁਕਾਉਣ ਤੋਂ ਬਾਅਦ 'ਚ ਦੇਖੋ ਕਿੰਨੇ ਵਧੀਆ ਇਹ ਸੁੱਕ ਗਏ ਆ। ਦੇਖ ਸਕਦੇ ਹੋ ਕਿੰਨੇ ਸੋਹਣੇ ਲੱਗ ਰਹੇ ਆ ਇਹ ਸਾਰੇ, ਬਹੁਤ ਵਧੀਆ ਤਰੀਕੇ ਨਾਲ ਆਪਣੇ ਸੁੱਕ ਗਏ ਆ। ਬਾਕੀ ਧੁੱਪ 'ਤੇ ਵੀ ਡਿਪੈਂਡ ਕਰਦਾ ਕਿੰਨਾ ਟਾਈਮ ਲੱਗੂਗਾ ਸੁੱਕਣ 'ਚ। ਬਸ ਤੁਸੀਂ ਇੱਦਾਂ ਕ੍ਰਿਸਪੀ ਜਿਹੇ ਹੋ ਜਾਣੇ ਚਾਹੀਦੇ ਆ ਅਤੇ ਬਿਲਕੁਲ ਟਰਾਂਸਪੇਰੈਂਟ ਹੋ ਜਾਣੇ ਚਾਹੀਦੇ ਇਹ। ਅਤੇ ਦੇਖੋ ਮੈਂ ਮੀਡੀਅਮ ਜਿਹਾ ਤੇਲ ਗਰਮ ਕੀਤਾ ਸੀਗਾ ਅਤੇ ਇਹਦੇ ਵਿੱਚ ਮੈਂ ਪਾਇਆ ਅਤੇ ਦੇਖੋ ਕਿੰਨਾ ਵਧੀਆ ਫੁੱਲ ਗਿਆ ਆਪਣਾ ਇਹ, ਬਿਨਾਂ ਕੋਈ ਪਾਪੜ ਖਾਰ, ਬਿਨਾਂ ਕੋਈ ਬੇਕਿੰਗ ਸੋਡਾ, ਕਿਸੇ ਵੀ ਚੀਜ਼ ਤੋਂ। ਅਤੇ ਦੇਖੋ ਕਿੰਨੇ ਵਧੀਆ ਆਪਣੇ ਪਾਪੜ ਬਣੇ ਆ, ਬਹੁਤ ਹੀ ਕ੍ਰਿਸਪੀ ਬਣਦੇ ਆ। ਦੇਖੋ ਮੈਂ ਸਾਰੇ ਇੱਦਾਂ ਕੱਢ ਲਏ ਬਣਾ ਬਣਾ ਕੇ, ਦੇਖੋ ਕਿੰਨੇ ਸੋਹਣੇ ਲੱਗ ਰਹੇ ਆ ਇਹ। ਤੁਸੀਂ ਇਹਨੂੰ ਘਰ ਦੇ ਵਿੱਚ ਬਣਾਓ ਅਤੇ ਇੰਜੋਏ ਕਰੋ ਅਤੇ ਇਹਨੂੰ ਸਾਲ ਭਰ ਦੇ ਲਈ ਸਟੋਰ ਕਰਕੇ ਰੱਖ ਸਕਦੇ ਹੋ ਤੁਸੀਂ। ਜੋ ਇਹ ਰੈਸਪੀ ਨੂੰ ਟਰਾਈ ਕਰਿਓ। ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਲਈ।